ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਸਿਹਤ ਕਿਵੇਂ ਹੈ?
ਬਸ ਠੀਕ ਹੈ ਜੀ ਸਿਹਤ ਹੁਣ ਤਾਂ।
ਹੁਣ ਠੀਕ ਹੈ?
ਹਾਂਜੀ ਹਾਂਜੀ।
ਅੱਛਾ, ਕ- ਉਮਰ ਕਿੰਨੀ ਹੋ ਗਈ ਬੇਬੇ ਤੁਹਾਡੀ ਪੂਰੀ?
ਬਸ ਸਿਕਸਟੀ ਥ੍ਰੀ ਹੋ ਗਈ ਜੀ।
ਤਰੇਹਠ ਸਾਲ ਦੀ ਉਮਰ ਹੋ ਗਈ।
ਹਾਂਜੀ ਹਾਂਜੀ।
ਤੁਸੀਂ ਜੌਬ ਕੀ ਕਰਦੇ ਸੀ? ਤੁਸੀਂ ਦੱਸਿਆ ਵੀ ਕੰਮ ਕਰਦੇ ਤੁਸੀਂ ਕੋਆਪਰੇਟਿਵ ਮਹਿਕਮੇ 'ਚ।
ਹਾਂਜੀ, ਕੋਆਪਰੇਟ ਮਹਿਕਮੇ ਸੀ ਜੀ। ਹਾਂਜੀ।
ਤੇ ਕਿੰਨਾ ਸਾਲ ਸਰਵਿਸ ਕਰੀ ਹੈ ਫਿਰ?
ਇਕੱਤੀ ਬੱਤੀ ਕੁ ਸਾਲ ਦੀ ਕੀਤੀ, ਨੱਬੇ 'ਚ ਜੁਆਇਨ ਕੀਤਾ ਸੀ।
ਇਕੱਤੀ ਬੱਤੀ ਸਾਲ ਤੁਸੀਂ, ਯਾਨੀ ਤੁਸੀਂ ਆਪਣੀ ਸਰਵਿਸ ਦਿੱਤੇ ਰਹੀ ਪੂਰੀ।
ਹਾਂਜੀ ਹਾਂਜੀ।
ਕਿਆ ਬਾਤ ਹੈ। ਅੱਛਾ, ਮੈਨੂੰ ਇੱਕ ਗੱਲ ਦੱਸੋ, ਇਸ ਤੋਂ ਪਹਿਲਾਂ, ਯਾਨੀ ਇਹ Psoriasis ਹੋਣ ਤੋਂ ਪਹਿਲਾਂ ਤੁਹਾਨੂੰ ਕਦੇ ਕੋਈ ਹੋਰ ਪ੍ਰੋਬਲਮ, ਕੋਈ ਹੋਰ ਬਿਮਾਰੀ ਬਮੂਰੀ ਸੀਗੀ ਕਿ ਪਹਿਲੀ ਵਾਰੀ ਆਈ ਹੈ?
ਨਹੀਂ ਨਹੀਂ, ਮੈਨੂੰ ਕੋਈ ਕੋ ਇਸ ਤਰ੍ਹਾਂ ਕੋਈ ਬਿਮਾਰੀ ਸੀ, ਇਹ ਤਾਂ ਅਚਾਨਕ ਪਤਾ ਨਹੀਂ ਕਿੱਥੋਂ ਲੱਗੀ, ਕਿਵੇਂ ਲੱਗੀ, ਮੈਨੂੰ ਸਮਝ ਹੀ ਨਹੀਂ ਆਈ। ਇੱਕ ਨਾ ਕਿਸੇ ਦੇ ਮੇਰੇ ਵਿਅਕਤੀ ਨੂੰ ਯਾਦ ਆਉਂਦਾ ਮੈਨੂੰ ਬੇਟੇ, ਕਿਸੇ ਦੇ ਮੈਂ ਦੇਖੀ ਸੀ ਕਿ allergy, ਮੈਨੂੰ ਅਚਾਨਕ ਮੈਨੂੰ ਉਹ ਦੇਖ ਕੇ allergy ਹੋ ਗਈ ਆਪਣੇ ਆਪ ਹੀ।
ਹਾਂ। ਅੱਛਾ,
ਅਸੀਂ ਆਪਣੇ ਆਪ ਕਈ ਵਾਰੀ ਮੈਂ ਸੋਚਦੀ ਹੁੰਦੀ ਵੀ ਸ਼ੱਕ ਪੈਂਦਾ ਹੁੰਦਾ ਵੀ ਤੈਨੂੰ ਵੀ ਮੈਂ ਉਵੇਂ ਹੋ ਗਈ, ਕਿਸੇ ਦਾ ਸ਼ੱਕ ਪਈ।
ਵੀ ਸ਼ਾਇਦ ਉਵੇਂ ਹੋਈ ਹੈ।
ਮੈਂ ਨਾ ਗੁਰੂ ਤੇਗ ਬਹਾਦਰ ਦਵਾਈ ਲੈਣ ਗਈ ਜਦੋਂ ਦੇ ਬੱਚੇ ਟੀਕਾ ਟੂਕਾ ਲਵਾਉਣ ਗਈ ਸੀ ਬੱਚੇ ਦੇ, ਉਹ ਕਿਸੇ ਦੇ ਦੇਖੇ ਬਹੁਤ ਜ਼ਿਆਦਾ ਉਹਦਾ ਹਾਲਤ ਖਰਾਬ ਸੀ ਇੱਦਾਂ, ਅਤੇ ਉਹ ਦੇਖ ਕੇ ਮੈਨੂੰ ਉਹ ਘਣ ਜਿਹੀ ਹੋ ਗਈ, ਜਿਵੇਂ ਹੁੰਦੇ ਨੇ ਘਰੋਂ ਹੋ ਗਈ।
ਹੂੰ ਹੂੰ ਹੂੰ
ਉਹ ਮੈਨੂੰ ਕਈ ਵਾਰੀ ਸ਼ੱਕ ਪੈਂਦਾ ਵੀ ਮੈਂ ਉਹ ਘਰੋਂ ਕਰ ਲਈ, ਖੈਰ ਤਾਂ ਹੀ ਮੈਨੂੰ ਹੋ ਗਈ, ਨਹੀਂ ਤਾਂ ਕਦੇ ਜ਼ਿੰਦਗੀ ਸਾਡੇ ਤਾਂ ਪਰਿਵਾਰ ਕਿਸੇ ਨੂੰ ਨਹੀਂ ਸੀ ਇਹੋ ਜਿਹਾ ਕੁਛ, ਸਵਾਲ ਹੀ ਨਹੀਂ ਪੈਦਾ ਜ਼ਿੰਦਗੀ 'ਚ, ਨਾ ਇਹੋ ਜਿਹਾ ਪਰਿਵਾਰ 'ਚ ਨਾ ਕੁਛ ਨਹੀਂ।
ਅੱ ਕੋਈ ਪ੍ਰੋਬਲਮ ਹੀ ਨਹੀਂ ਸੀ। ਹੂੰ
ਇਹ ਅਚਾਨਕ ਜਦੋਂ ਮੈਨੂੰ ਹੋਈ, ਮੈਨੂੰ ਇਹੀ ਲੱਗੇਗਾ, ਮੈਂ ਇੰਨੀਆਂ ਦਵਾਈਆਂ ਕੋਈ ਅੰਤ ਹੀ ਨਹੀਂ ਛੱਡਿਆ ਜੀ ਦਵਾਈ ਲੈਣ ਦਾ ਤਾਂ।
ਕੋਈ ਡਾਕਟਰ ਡਾਕਟਰ?
ਸੰਡੇ ਨੂੰ ਇੱਕ ਹੁੰਦਾ ਹੈ ਆਪਾਂ ਨੂੰ ਛੁੱਟੀ ਹੁੰਦੀ ਹੈ, ਆਪਾਂ ਕੰਮ ਕਰਨੇ ਹੁੰਦੇ ਘਰ ਦੇ, ਘਰੇਲੂ ਕੰਮਾਂ 'ਚ ਬਾਹਰ ਨਿਕਲੇ ਨਹੀਂ ਜਾਂਦਾ, ਤੁਹਾਨੂੰ ਪਤਾ ਹੀ ਹੈ ਜੋਬ ਵਾਲੇ ਬੰਦੇ ਨੂੰ ਕਿੰਨਾ ਕੁ ਟਾਈਮ ਹੁੰਦਾ।
ਹੂੰ ਹੂੰ ਬਿਲਕੁਲ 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 ਬਿਲਕੁਲ।
ਇੱਕ ਦੋ ਡਾਕਟਰ ਤੋਂ ਵਿੱਚ ਛੁੱਟੀ ਲੈਣੀ, ਦਵਾਈ ਲੈ ਕੇ ਆਉਣੀ, ਮਤਲਬ ਮੈਂ ਆਪਦੀ ਜ਼ਿੰਦਗੀ ਤੋਂ ਤੰਗ ਹੀ ਹੋ ਗਈ ਸੀ ਜੀ।
ਹੂੰ ਅੱਛਾ, ਇਹ ਪ੍ਰੋਬਲਮ ਕਿਹੜੇ ਸਾਲ ਦੇ ਵਿੱਚ ਹੋਈ ਸੀ ਆਂਟੀ ਤੁਹਾਨੂੰ?
ਇਹ ਮੈਂ ਚੌਦਾਂ ਤੇਰਾਂ ਚੌਦਾਂ ਜੀ ਸੀ ਆਈਡੀ ਮੇਰੇ ਖਿਆਲ।
ਤੇਰਾਂ ਚੌਦਾਂ ਦੇ ਵਿੱਚ ਤੁਹਾਨੂੰ ਇਹ ਚਮੜੀ ਦਾ ਰੋਗ ਜਿਹੜਾ ਲੱਗਿਆ।
ਹਾਂ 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 ਹਾਂਜੀ ਹਾਂਜੀ।
ਤੇ ਫਿਰ ਜਦ ਆਂਟੀ ਕੋਈ ਆਪਾਂ ਨੂੰ ਬਿਮਾਰੀ ਲੱਗਦੀ ਹੈ ਨਾ, ਇਹ ਸਰੀਰ ਨੂੰ ਕੋਈ ਰੋਗ, ਛੋਟਾ ਮੋਟਾ ਰੋਗ ਵੀ ਲੱਗ ਜੇ ਨਾ, ਜੇ ਆਪਾਂ ਨੂੰ ਜ਼ੁਕਾਮ ਵੀ ਹੋ ਜੇ, ਬੰਦਾ ਖਿਝਣ ਲੱਗ ਜਾਂਦਾ ਹੈ। ਫਿਰ ਇਹ ਇਹ ਤੁਹਾਨੂੰ ਖਿਝ ਹੁੰਦੀ ਸੀ ਜਾਂ ਉਹ ਖਿਝ ਕਈ ਵਾਰ ਪਰਿਵਾਰ ਤੇ ਵੀ ਉਤਰ ਜਾਂਦੀ ਹੈ?
ਹਾਂ, ਨਹੀਂ, ਖਿਝ ਤਾਂ ਮੈਨੂੰ ਐਂ ਹੁੰਦੀ ਸੀ ਨਾ ਵੀ ਜਦੋਂ ਮੇਰੇ ਖਾਜ ਹੋ ਜਾਣੀ, ਮੈਂ ਹੋਈ ਜਾਣੀ ਹੋਈ ਜਾਣੀ ਕਿ ਨਾ, ਫਿਰ ਮੈਂ ਸੋਚਾਂ ਹਾਏ ਮੈਂ ਕਿਸੇ ਬੰਦੇ ਕਿਉਂ ਦੇਖ ਲਿਆ।
ਹਾਂ।
ਮੈਂ ਕਿਹਾ ਹੁਣ ਮੈਂ ਕਿਤੇ ਕਿਸੇ ਵੱਲ ਝਾਕਿਆ ਹੀ ਨਹੀਂ ਕਰਨਾ, ਵੀ ਮੈਨੂੰ ਆਪਣੇ ਆਪ ਤੋਂ ਐਂ ਹੋ ਗਈ ਵੀ ਮੈਂ ਕਿਉਂ ਵਿਚਾਰੇ ਦੇਖ ਕੇ ਬੰਦੇ ਤੋਂ ਐਂ ਕਰਿਆ, ਵੀ ਖਰੇ ਤਾਂ ਹੀ ਮੈਂ ਨਫ਼ਰਤ ਜੀ ਕਰੀ ਤੇ ਮੈਨੂੰ ਆਪ ਨੂੰ ਹੋ ਗਈ।
ਹੂੰ
ਮੈਂ ਬੱਚਿਆਂ ਨੂੰ ਕਹਿਣਾ ਕਦੇ ਕਿਸੇ ਨੂੰ ਕੋਈ ਬਿਮਾਰੀ ਲੱਗੇ ਨਾ, ਕਿਸੇ ਦਾ ਨਫ਼ਰਤ ਨਾ ਕਰਿਓ ਜੇ, ਆਹ ਦੇਖ ਲਓ ਜੇ ਮੈਂ ਆਖਰੇ ਤਾਂ ਹੀ ਕੀਤੀ, ਮੈਨੂੰ ਤਾਂ ਹੀ ਹੋ ਗਈ, ਕਿਉਂਕਿ ਸਾਡੇ ਤਾਂ ਜ਼ਿੰਦਗੀ ਪਰਿਵਾਰ 'ਚ ਕਿਸੇ ਨੂੰ ਅਸੀਂ ਨਹੀਂ ਇੱਦਾਂ ਦਾ ਕੁਛ।
ਹੂੰ ਹਾਏ ਹਾਏ। ਹਾਂ, ਕੋਈ ਪ੍ਰੋਬਲਮ ਨਹੀਂ ਸੀ।
ਹਾਂਜੀ।
ਇਹ ਕਿੰਨਾ ਟਾਈਮ ਰਹੀ ਹੈ ਫਿਰ ਪ੍ਰੋਬਲਮ ਤੁਹਾਨੂੰ ਇਹ?
ਘੱਟੋ ਘੱਟ ਢਾਈ ਤਿੰਨ ਸਾਲ ਹੋਣੀ ਹੈ ਮੈਨੂੰ ਲੱਗਦਾ, ਭਾਵੇਂ ਵੱਧ ਹੀ ਹੋ ਗਈ ਹੋਵੇ, ਇਹ ਤੋਂ ਘੱਟ ਨਹੀਂ ਹੋਣੀ।
ਅੱਛਾ, ਯਾਨੀ ਇੰਨਾ ਟਾਈਮ ਫਿਰ ਤੁਸੀਂ ਦ- ਕੋਈ ਡਾਕਟਰ ਡਾਕਟਰ ਜਿਵੇਂ ਤੁਸੀਂ ਦੱਸਿਆ ਤੁਸੀਂ ਗੁਰਦੁਆਰਾ ਵੀ ਕੋਈ ਨਹੀਂ ਛੱਡਿਆ, ਫਿਰ ਤੁਸੀਂ ਉੱਥੇ ਵੀ ਜਾ ਕੇ ਇਸ਼ਨਾਨ ਕਰਦੇ ਰਹੇ ਹੋ, ਪਰ ਫਰਕ ਨਹੀਂ ਪਿਆ।
ਹਾਂ ਹਾਂ ਹਾਂ।
ਫਿਰ ਡਾਕਟਰ ਡਾਕਟਰ ਫਿਰ ਕੋਈ ਮੈਡੀਕਲ ਦਵਾਈ ਜਿਵੇਂ ਐਲੋਪੈਥੀ ਅੰਗਰੇਜ਼ੀ ਦਵਾਈ ਆਪਾਂ ਕਹਿ ਦਿੰਦੇ ਹਾਂ, ਉਹ ਵੀ ਖਾਧੀਆਂ ਨੇ?
ਬਹੁਤ ਜ਼ਿਆਦਾ ਖਾਧੀ ਜੀ ਦਵਾਈ ਆ, ਮੈਂ ਤਾਂ ਕੋਈ ਦੱਸ ਹੀ ਨਹੀਂ ਸਕਦੀ ਇੰਨੀ ਦਵਾਈ ਖਾਧੀ ਆ। ਦਵਾਈਆਂ ਖਾ ਖਾ ਕੇ ਤਾਂ ਮੈਂ ਡਿਪਰੈਸ਼ਨ ਚਲੀ ਗਈ ਵੀ ਇੰਨੇ ਪੈਸੇ ਦਵਾਈ, ਮੈਂ ਤਾਂ ਘੱਟੋ ਘੱਟ ਦਸ ਬਾਰਾਂ ਹਜ਼ਾਰ ਦੀ ਦਵਾਈ ਖਾ ਗਈ ਹੋਊਗੀ ਜੇ ਮਹੀਨੇ ਦੀ, ਇੰਨੀ ਜ਼ਿਆਦਾ, ਕਿਉਂਕਿ ਜ਼ਿਆਦਾ ਦਵਾਈਆਂ ਖਾਣ ਨਾਲ ਮੈਨੂੰ ਇੰਨੀ ਪ੍ਰੋਬਲਮ ਘਰ ਦੇ ਵਿੱਚ ਪੈਸਿਆਂ ਦੀ ਵੀ ਤੁਹਾਨੂੰ ਪਤਾ ਹੀ ਆ, ਮੇਰੇ ਹਸਬੈਂਡ ਡੈਥ ਹੋਈ ਹੋਈ ਆ ਅਤੇ ਘਰ ਇਕੱਲੀ ਨੇ ਚਲਾਉਣਾ, ਦਵਾਈਆਂ 'ਤੇ ਪਰੇਸ਼ਾਨ।
ਹੂੰ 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 ਠੀਕ ਹੈ।
ਫਿਰ ਕਈ ਵਾਰ ਮੈਂ ਦਵਾਈ ਹੋਈ ਨਹੀਂ ਖਾਣੀ ਕਹਿਣਾ,
ਅੱਛਾ, ਪਰੇਸ਼ਾਨ ਹੋ
ਹਾਂ, ਪਰੇਸ਼ਾਨ ਹੋ ਕੇ ਮੈਂ ਕਦੀ ਸੋਚਿਆ ਮੈਂ ਨਹੀਂ ਹੁਣ ਦਵਾਈ ਲੈ ਕੇ ਆਉਣੀ, ਖਸਮ ਨਾ ਖਾਵੇ, ਜਿਹੜਾ ਕੁਝ ਹੁੰਦਾ ਹੋ ਜਾਵੇ ਮੈਨੂੰ, ਮੈਂ ਆਪਦੇ ਸੂਟ ਵੀ ਆਹ ਖੁੱਲੀ ਬਾਂਹ ਦੇ ਪਾ ਲੂੰਗੀ, ਖਸਮ ਖਾਏ ਤੇ ਹਟਣੀ ਹੋਈ ਨਹੀਂ ਹੈਗੀ।
ਹੂੰ।
ਫਿਰ ਮੈਨੂੰ ਅਚਾਨਕ ਇੱਕ ਮੇਰੀ ਫਰੈਂਡ ਕਹਿੰਦੀ, ਤੂੰ ਨਾ ਕਿਸੇ ਵੇ ਗਈ ਸੀ ਮੇਰੇ ਅਹ, ਦੋ ਘਰੇ, ਉਹ ਕਹਿੰਦੀ ਵੀ ਤੇਰੀ ਇੱਦਾਂ ਬਿਮਾਰੀ ਹੈ ਨਾ ਜਿਹੜੀ, ਤੂੰ ਨਾ dr sharda ਦੇ ਜਾ।
ਅੱਛਾ।
ਉਹ ਮੈਂ ਕਿਹਾ ਮੈਂ ਨਹੀਂ ਜਾਣਾ ਕਿ ਮੈਂ ਤਾਂ ਬਹੁਤ ਦਵਾਈਆਂ ਖਾ ਹਟੀ।
ਹੂੰ।
ਉਹ ਕਹਿੰਦੀ ਨਹੀਂ, ਇੱਕ ਮੇਰੇ ਆਖੇ ਲੱਗੇ ਇੱਕ ਵਾਰੀ ਆਇਆ ਤੂੰ।
ਅੱਛਾ, ਤੁਹਾਡੀ ਫਰੈਂਡ ਕਹਿੰਦੀ?
ਹਾਂ, ਕਹਿੰਦੀ ਮੇਰੇ ਆਖੇ ਲੱਗ ਕੇ ਨਾ ਇੱਕ ਵਾਰੀ ਆਇਆ ਤੂੰ dr sharda ਤੇ, ਕਹਿੰਦੀ ਮੇਰੀ ਇੱਕ ਫ- ਦੇ ਹੈਗੀ ਸੀ ਸਾਡੇ ਰਿਸ਼ਤੇਦਾਰ ਦੇ, ਉਹ ਠੀਕ ਹੋਏ ਨੇ ਉੱਥੋਂ।
ਹੂੰ।
ਫਿਰ ਮੈਂ ਕਿਹਾ ਚੱਲ ਤੇਰੀ ਗੱਲ ਮੰਨ ਲੈਣੀ। ਮੈਂ ਕਿਹਾ ਕਿੰਨੇ ਕੁ ਪੈਸੇ ਲਊ? ਕਹਿੰਦੀ ਨਹੀਂ, ਬਾਹਲੇ ਪੈਸੇ ਨਹੀਂ ਲੈਂਦੀ। ਮੈਂ ਉਹਨਾਂ ਨੂੰ ਫੇਸਬੁੱਕ ਤੇ ਦੇਖਿਆ ਉਹਨਾਂ ਦਾ, ਮੈਂ ਕਾਲ ਕਰ ਲਈ ਉਹਨਾਂ ਨੂੰ।
ਠੀਕ ਹੈ।
ਕਾਲ ਕਰਕੇ ਟਾਈਮ ਲੈ ਲਿਆ। ਮੈਂ ਕ- ਕੁੜੀ ਨੂੰ ਪੁੱਛ ਕੇ ਕਿੰਨੇ ਕੁ- ਕਹਿੰਦੀ ਆਂਟੀ ਤਿੰਨ ਕੁ ਹਜ਼ਾਰ ਦੀ ਦਵਾਈ ਆਊਗੀ ਤੁਹਾਨੂੰ ਮਹੀਨੇ ਦੀ, ਜ਼ਿਆਦਾ ਨਹੀਂ ਲੱਗਦੀ ਕਹਿੰਦੀ।
ਹੂੰ।
ਤੁਸੀਂ ਆ ਜਾਓ ਟਾਈਮ ਲੈ ਕੇ ਤੁਸੀਂ, ਮੈਂ ਅਪਾਇੰਟਮੈਂਟ ਦਿਓ ਤੁਹਾਨੂੰ, ਛੇਤੀ ਵਾਰੀ ਆ ਜਾਊਗੀ।
ਹੂੰ।
ਮੈਂ ਕਿਹਾ ਚੱਲ ਠੀਕ ਆ।
ਹੂੰ।
ਉਹ ਕਹਿੰਦਾ ਫੇਰ ਨਾ ਮੈਂ ਗਈ।
ਅੱਛਾ, ਗਏ ਫੇਰ ਨਹੀਂ?
ਫੇਰ ਨਹੀਂ ਗਈ।
ਅੱਛਾ।
ਉਹ ਮਤਲਬ ਜਾਣ ਤੋਂ ਐ ਅਸੀਂ ਵੀ ਦਵਾਈਆਂ ਲੈ ਲੈ ਹੰਬੀ ਪਈਆਂ, ਛੱਡ ਖੜਾ ਫੇਰ।
ਹੂੰ, ਫੇਰ ਦਵਾਈ ਖਾਣੀ ਪਊ।
ਹਾਂ, ਫੇਰ ਖਾਣੀ ਪਊ, ਮੈਂ ਛੱਡ ਖੜਾ, ਨਹੀਂ ਖਾਣੀ। ਉਹ ਥੋੜੇ ਦਿਨ ਪਿੱਛੇ ਫੇਰ ਕੁੜੀ ਦਾ ਫੋਨ ਆ ਗਿਆ, ਤੁਸੀਂ ਆਂਟੀ ਅਪਾਇੰਟਮੈਂਟ ਲਈ ਸੀ, ਆਏ ਨਹੀਂ ਹੈਗੇ।
ਠੀਕ ਹੈ।
ਵੀ ਅਸੀਂ ਤੁਹਾਡਾ ਨਾਂ ਲਿਖੀ ਬੈਠੇ ਹਾਂ।
ਹੂੰ।
ਉਹ ਮੈਂ ਕਿਹਾ ਮੇਰੇ ਘਰ ਕੁਝ ਕੁ ਪ੍ਰੋਬਲਮ ਆ ਗਈ ਸੀ, ਬਹਾਨਾ ਜਿਹਾ ਮਾਰਦਾ।
ਅੱਛਾ।
ਵੀ ਪ੍ਰੋਬਲਮ ਆ ਗਈ ਸੀ ਤਾਂ ਨਹੀਂ ਆਈ।
ਅੱਛਾ।
ਚੱਲ ਮੈਂ ਹੁਣ ਕੱਲ ਨੂੰ ਪੱਕਾ ਆਉਂਗੀ ਮੈਂ।
ਠੀਕ ਹੈ।
ਚੱਲ ਮੈਂ ਚਲੀ ਗਈ।
ਠੀਕ ਹੈ।
ਪੈਸਾ ਪ੍ਰਬੰਧ ਕਰਕੇ ਆਪਦਾ ਚਲੀ ਗਈ ਤੇ ਜਾ ਕੇ ਦਵਾਈ ਲਿਆਂਦੀ। ਉਹ ਕਹਿੰਦੇ ਆਂਟੀ ਫਰਕ ਪੈਣ ਲੱਗ ਜਾਊ ਤੁਹਾਨੂੰ, ਟੈਨਸ਼ਨ ਨਾ ਲਓ ਤੁਸੀਂ, ਇੰਨਾ ਨਾ ਦਿਮਾਗ ਤੇ ਲੋਡ ਪਾਇਆ ਕਰੋ।
ਹੂੰ।
ਚੱਲ ਲੈਂਦੀ ਲੈਂਦੀ ਦਵਾਈ ਹੌਲੀ ਫਰਕ, ਅੱਜ ਭਲਕਾ ਫਰਕ ਪੈਣ ਲੱਗ ਗਿਆ। ਫਿਰ ਮੈਂ ਕਿਹਾ ਡਾਕਟਰ ਸਾਹਿਬ ਕਹਿੰਦੇ ਦਵਾਈ ਛੱਡਦਾ ਮੈਨੂੰ ਫੇਰ ਨਾ ਹੋ ਜੇ। ਕਹਿੰਦੀ ਨਹੀਂ ਹੁੰਦੀ ਟੈਨਸ਼ਨ ਕਿ ਡਾਕਟਰ ਸਾਹਿਬ ਬਹੁਤ ਵਧੀਆ ਸੁਭਾਅ ਦੇ ਨੇ।
ਹਾਂ ਹਾਂ।
ਕਹਿੰਦੇ ਨਹੀਂ ਹੁੰਦੀ, ਦੁਬਾਰਾ ਨਹੀਂ ਹੁੰਦੀ, ਦਿਮਾਗ ਤੇ ਲੋਡ ਨਾ ਪਾ, ਠੀਕ ਹੋਏਂਗੀ ਤੂੰ।
ਹੂੰ।
ਕਹਿੰਦੇ ਪੰਜ ਛੇ ਮਹੀਨੇ ਖਾ, ਠੀਕ ਹੋ ਜੂਗੀ।
ਹੂੰ।
ਚੱਲ ਦਿਨੋਂ ਦਿਨ ਫਰਕ ਪੈਣ ਲੱਗ ਗਿਆ ਮੈਨੂੰ, ਫਿਰ ਦਿਲ ਨੂੰ ਹੌਸਲਾ ਹੋ ਗਿਆ।
ਫਿਰ ਐਂ ਐਂ ਤਾਂ ਨਹੀਂ ਹੋਇਆ ਵੀ ਜ- ਜਦੋਂ ਦਵਾਈ ਛੱਡੀ ਤੇ ਫਿਰ ਦੁਬਾਰਾ ਹੋ ਗਿਆ ਜਾਂ ਫਿਰ ਫ- ਖਾਣ ਦੀ ਲੋੜ ਹੀ ਨਹੀਂ ਪਈ ਦਵਾਈ?
ਨਹੀਂ ਨਹੀਂ, ਮੈਂ ਡਾਕਟਰ ਸਾਹਿਬ ਕਿਹਾ, ਡਾਕਟਰ ਸਾਹਿਬ ਮੈਨੂੰ ਆਰਾਮ ਆ ਗਿਆ। ਕਹਿੰਦੇ ਇੱਕਦਮ ਥੋੜੀ ਥੋੜੀ ਹੌਲੀ ਹੌਲੀ ਖਾਣਾ, ਜਿੱਥੇ ਇੱਕ ਗੋਲੀ ਕਰਤੀ ਘਟਾਤੀ ਮਤਲਬ ਦਵਾਈ ਉਹਨਾਂ ਨੇ।
ਹੌਲੀ ਹੌਲੀ ਬੰਦ ਕਰਤੀ।
ਹਾਂ, ਹੌਲੀ ਹੌਲੀ ਕਹਿੰਦੇ ਬੰਦ ਕਰਾਂਗੇ, ਕੁਛ ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾ ਤੈਨੂੰ।
ਹੁਣ ਜਿਵੇਂ ਤੁਸੀਂ ਮੈਂ ਇੱਕ ਆਪਾਂ ਗੱਲ ਕਰ ਰਹੇ ਸੀ, ਤੁਸੀਂ ਦੱਸਿਆ ਸੀਗਾ ਤੁਸੀਂ ਸੂਟ ਵੀ ਬਹੁਤ ਖੁੱਲੇ ਖੁੱਲੇ ਸਵਾਉਣ ਲੱਗ ਗਏ ਸੀਗੇ, ਤੰਗ ਹੋ ਗਏ ਸੀ ਇੰਨਾ ਜ਼ਿਆਦਾ ਤੁਸੀਂ।
ਆ ਬਾਜੂ ਖੁੱਲੀਆਂ ਰਖਾਉਂਦੀ ਸੀ ਨਾ, ਤੁਹਾਨੂੰ ਦੱਸਿਆ ਤਾਂ ਸੂਟ ਦੀਆਂ ਬਾਜੂ ਇੰਨੀਆਂ ਖੁੱਲੀਆਂ ਰਖਾਉਂਦੀ ਸੀ ਮੈਂ।
ਹਾਂ।
ਵੀ ਉਹ ਪ- ਪਤਾ ਕੀ ਨਾਲ ਚਿਪਕਦਾ ਸੀ ਨਾ।
ਅੱਛਾ।
ਉਹ ਫਿਰ ਨਾਲ ਚਿਪਕ ਜਾਂਦਾ ਸੀ ਕੱਪੜਾ।
ਉਹ ਹੁੰਦਾ ਹੁੰਦਾ ਕੀ ਖਾਰਸ਼ ਹੁੰਦੀ ਸੀ?
ਉਹ ਖਾਰਸ਼ ਹੁੰਦੀ ਸੀ ਨਾ, ਜਿਵੇਂ ਨਾ ਮਲ ਖਾਰਸ਼ ਹੁੰਦੀ ਸੀ।
ਹਾਂ।
ਉਹ ਪਾਣੀ ਸਿਮਦਾ ਸੀ।
ਅੱਛਾ, ਉਹ ਪਾਣੀ ਨਾਲ ਕੱਪੜਾ ਚਿਪਕ
ਹਾਂ, ਪਾਣੀ ਸਿਮ ਜਾਂਦਾ ਸੀ, ਫਿਰ ਤਾਂ ਕਰਕੇ ਐ ਹੁੰਦਾ ਸੀ ਫਿਰ ਮੈਨੂੰ, ਕਿਉਂਕਿ ਪੂਰੀ ਬਾਂਹ ਦੇ ਸੂਟ ਤਾਂ ਪਾਉਣੇ ਪੈਂਦੇ ਜੂੜੀ ਜਾਣ ਕਰਕੇ।
ਹਾਂ।
ਵੀ ਉੱਥੇ ਪਤਾ ਨਾ ਲੱਗੇ ਕਿਸੇ ਨੂੰ।
ਫਿਰ ਜਦੋਂ ਇਹ ਪ੍ਰੋਬਲਮ ਸੀਗੀ, ਮੈਂ ਸੁਣਿਆ ਤੁਸੀਂ ਦੱਸਿਆ ਕਿ ਤੁਹਾਨੂੰ ਅਟੈਕ ਵੀ ਆ ਗਿਆ ਸੀਗਾ ਤੇ ਤੁਸੀਂ ਡਿਪਰੈਸ਼ਨ ਤੱਕ ਦੇ ਵਿੱਚ ਚਲੇ ਗਏ ਸੀਗੇ ਸਿਰਫ ਇਸ ਬਿਮਾਰੀ ਕਰਕੇ।
ਉਹ ਇਹਦੀ ਟੈਨਸ਼ਨ ਕਰਕੇ ਦੇਖ ਦੇਖ ਕੇ ਆਪਦੇ ਵੀ ਮੈਂ ਕੱਪੜੇ ਅਲੱਗ ਧੋਵਾਂ, ਆਪਦੇ ਆਪਦੇ ਬੱਚਿਆਂ ਨੂੰ ਨਾ ਹੋ ਜੇ ਮੇਰਿਆਂ ਨੂੰ, ਇਹ ਮੈਨੂੰ ਟੈਨਸ਼ਨ ਰਹਿੰਦੀ ਸੀ ਨਾ ਵੀ ਮੇਰੇ ਬੱਚਿਆਂ ਨੂੰ ਨਾ ਹੋ ਜੇ ਵੀ ਇਹ ਬਿਮਾਰੀ ਕਿਉਂ ਇਹ ਘਰ ਦੇ ਵਿੱਚ ਇਸ ਤਰ੍ਹਾਂ ਦੀ ਬਿਮਾਰੀ ਹੋ ਗਈ, ਮੈਂ ਉਹਨੂੰ ਦੇਖਣ ਕਰਕੇ ਮੇਰੇ ਇਹ ਹੋ ਗਈ, ਵੀ ਕੱਲ੍ਹ ਨੂੰ ਜੇ ਮੇਰੇ ਬੱਚਿਆਂ ਨੂੰ ਹੋ ਗਈ ਕੀ ਬਣੂਗਾ, ਵੀ ਗੁੱਡੀਆਂ ਨੂੰ ਵਿਆਹ ਕਰਨਾ ਹੈ ਕੱਲ੍ਹ ਨੂੰ ਬੱਚਿਆਂ ਦਾ, ਵੀ ਬਹੁਤ ਪ੍ਰੋਬਲਮ ਜ਼ਿਆਦਾ ਹੈਗੀ, ਵੀ ਮੈਂ ਤਾਂ ਇੰਨੀ ਔਖੀ, ਮੇਰੇ ਤਾਂ ਚੱਲ ਜ਼ਿੰਦਗੀ ਨਿਕਲ ਚੱਲੀ, ਕੱਲ੍ਹ ਬੱਚਿਆਂ ਦਾ ਔਖਾ ਹੈ ਨਾ ਬਹੁਤ ਜ਼ਿਆਦਾ ਜੇ ਉਹਨਾਂ ਨੂੰ ਹੋ ਗਈ ਤਾਂ।
ਬਹੁਤ ਵੱਡੀ ਪ੍ਰੋਬਲਮ ਸੀ ਜੀ। ਬਿਲ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਇਹ ਟੈਨਸ਼ਨ ਨਾਲ ਫਿਰ ਦਿਮਾਗ 'ਤੇ ਮੇਰੇ ਉਹ ਮਤਲਬ ਲੋਡ ਪੈ ਗਿਆ।
ਠੀਕ ਹੈ।
ਬੈਠੀ ਬੈਠੀ ਸੋਚਦੀ ਰਹਿਣਾ, ਇਕੱਲੀ ਬੈਠੀ ਸੋਚੀ ਜਾਣਾ, ਸੋਚੀ ਜਾਣਾ, ਸੋਚਦੇ ਇੱਕਦਮ ਪਤਾ ਨਹੀਂ ਕੀ ਹੋਇਆ, ਮੈਂ ਅਟੈਕ ਹੋ ਗਿਆ।
ਓਹੋ, ਯਾਨੀ ਦਿਮਾਗ ਤੇ ਤੁਸੀਂ ਲੋਡ ਇੰਨਾ ਜ਼ਿਆਦਾ ਪਾ ਲਿਆ ਇਸ ਇਸ ਬਿਮਾਰੀ ਕਰਕੇ।
ਹੋਰ ਬਿਮਾਰੀ ਕਰਕੇ ਲੋਡ ਪੈ ਗਿਆ ਦਿਮਾਗ 'ਤੇ, ਵੀ ਇੰਨਾ ਦਵਾਈਆਂ ਵੀ ਖਾ ਖਾ ਕੇ ਆਰਾਮ ਨਹੀਂ ਆਉਂਦਾ ਪਿਆ ਮੈਨੂੰ, ਕੀ ਕਰਾਂ ਫਿਰ ਮੈਂ।
ਹੂੰ ਹੂੰ ਹੂੰ
ਵੀ ਬੰਦਾ ਮੈਨੂੰ ਕਈ ਵਾਰੀ ਜੀ ਕਰਦਾ ਸੀ ਮੈਂ ਕੁਛ ਖਾ ਕੇ ਮਰ ਹੀ ਜਾਵਾਂ, ਇੱਥੋਂ ਤੱਕ ਮੈਂ ਸੋਚ ਲੈਂਦੀ ਸੀ ਇੰਨਾ।
ਹੋ ਜਾਂਦਾ ਸੀ ਇੱਦਾਂ।
ਹਾਂ, ਦਿਮਾਗ ਤੇ ਅਪਸੈਟ ਹੋ ਰਹਿੰਦੀ ਸੀ ਬਹੁਤ ਜ਼ਿਆਦਾ ਮੈਨੂੰ। ਉਹ ਖਾਜ ਪਤਾ ਜਦੋਂ ਛਿੜਦੀ ਸੀ, ਪਤਾ ਐਂ ਹੁੰਦਾ ਸੀ ਇਹ ਪੱਟ ਹੀ ਦੇਵਾਂ, ਇੰਨੀ ਜ਼ਿਆਦਾ ਖਾਜ ਹੁੰਦੀ ਸੀ।
ਹੂੰ ਹੂੰ ਰਾਤ ਨੂੰ ਫਿਰ ਨੀਂਦ ਨੂੰਦ ਪ੍ਰੋਪਰਲੀ ਆ ਜਾਂਦੀ ਸੀ?
ਖਾਜ ਨਹੀਂ ਆਉਂਦੀ, ਉਹ ਗੋਲੀ ਗੋਲੀ ਜਿਹੜੀ ਦਿੰਦੇ ਸੀ ਨਾ ਡਾਕਟਰ ਸਾਹਿਬ ਮੈਨੂੰ, ਉਹ ਨਾਲ ਨੀਂਦ ਆ ਜਾਂਦੀ ਗੋਲੀ ਨਾਲ।
ਬਸ ਉੱਦਾਂ ਨਹੀਂ ਸੀ ਆਉਂਦੀ।
ਹਾਂ, ਨਾ ਨੀਂਦ ਨਹੀਂ ਆਉਂਦੀ ਸੀ। ਦਿਮਾਗ ਤੇ ਸੋਚੇ ਜੇ ਕਈ ਵਾਰੀ ਆ ਵੀ ਜਾਣੀ, ਅੱਖ ਖੁੱਲ੍ਹ ਜਾਣੀ, ਫਿਰ ਖਾਜ ਛਿੜ ਜਾਣੀ।
ਹੂੰ ਹੂੰ
ਮੇਰੇ ਰਾਤ ਨੂੰ ਵੀ ਬਹੁਤ ਛਿੜਦੀ ਸੀ ਖਾਜ ਚੜ੍ਹ, ਇੰਨੀ ਜ਼ਿਆਦਾ ਛਿੜਦੀ ਸੀ ਨਾ ਖਾ ਖਾ ਕੇ ਕਈ ਵਾਰ ਮੈਂ ਆਪਣੇ ਜ਼ਖਮ ਛਿੱਲ ਲੈਂਦੀ ਸਾਰੇ, ਇੰਨੀ ਖਾਜ ਹੁੰਦੀ ਸੀ ਮੇਰੇ।
ਹੂੰ ਹੂੰ ਅੱਛਾ, ਇੱਕ ਚੀਜ਼ ਹੁੰਦੀ ਹੈ ਆਂਟੀ, ਕੋਈ ਵੀ ਪ੍ਰੋਬਲਮ ਜਦ ਕੋਈ ਵੀ ਬਿਮਾਰੀ ਲੈ ਲਈਏ ਨਾ, ਜਿਵੇਂ ਤੁਹਾਨੂੰ ਤੁਹਾਡੀ ਫਰੈਂਡ ਨੇ ਦੱਸਿਆ ਕਿ ਤੁਸੀਂ ਉੱਥੇ dr sharda ਦੇ ਜਾਓ ਤੇ ਉੱਥੇ ਟਰੀਟਮੈਂਟ ਪੂਰਾ ਆ। ਹੁਣ ਤੁਹਾਡੇ ਵਰਗੇ ਕਈ ਲੋਕ ਇਦਾਂ ਦੇਖ ਰਹੇ ਹੋਣਗੇ ਜਿਹੜੇ ਬਜ਼ੁਰਗ ਨੇ ਜਾਂ ਮੇਰੀ ਉਮਰ ਦੇ ਨੇ ਜਾਂ ਮੇਰੇ ਤੋਂ ਥੋੜ੍ਹੇ ਵੱਡੇ ਨੇ, ਵੀ ਉਹਨਾਂ ਨੂੰ ਵੀ ਇਹ ਪ੍ਰੋਬਲਮ ਸੇਮ ਹੁੰਦੀ ਹੋਊਗੀ, ਉਹਨਾਂ ਨੂੰ ਕੁਝ ਕਹਿਣਾ ਹੋਵੇ?
ਇਹ ਤਾਂ ਜੀ ਬੱਚੇ ਨੂੰ ਜਾਂ ਕਿਸੇ ਨੂੰ ਵੀ ਹੋ ਸਕਦੀ ਪ੍ਰੋਬਲਮ, ਇਹ ਨਹੀਂ ਗਾ।
ਹੂੰ ਹੂੰ
ਮੈਂ ਤਾਂ ਇਹ ਕਹਿੰਦੀ ਵੀ dr sharda ਤੋਂ ਇੱਕ ਵਾਰੀ ਜਾ ਕੇ ਦਵਾਈ ਲੈ ਲਓ, ਵਧੀਆ ਬੰਦਾ ਵਾਰ ਵਾਰ ਜਗ੍ਹਾ 'ਤੇ ਪੈਸੇ ਲਾਉਣ ਨਾਲੋਂ, ਕਿਉਂਕਿ dr sharda ਬਹੁਤ ਵਧੀਆ ਦਵਾਈ ਦਿੰਦੇ, ਕੋਈ ਪੈਸੇ ਵੀ ਜ਼ਿਆਦਾ ਨਹੀਂ ਲੈਂਦੇ।
ਹਾਂ,
ਦੋ ਤਿੰਨ ਹਜ਼ਾਰ 'ਚ ਮਹੀਨੇ ਦੀ ਦਵਾਈ ਤੁਹਾਡੀ ਆ ਜਾਂਦੀ, ਕੋਈ ਜ਼ਿਆਦਾ ਨਹੀਂ ਲੱਗਦੇ ਹੈਗੇ।
ਠੀਕ ਹੈ। ਹੂੰ ਹੂੰ
ਮੈਂ ਤਾਂ ਇਹੀ ਰਿਕੁਐਸਟ ਕਰੂੰਗੀ ਜੇ ਕਿਸੇ ਨੂੰ ਹੈਗੀ ਵੀ ਉੱਥੇ ਜਾ ਕੇ ਤੁਸੀਂ ਦਵਾਈ ਲਓ ਅਤੇ ਆਪਦਾ ਪੈਸੇ ਕਿਸੇ ਆਸੇ ਪਾਸੇ ਨਾ ਘੁੰਮੋ।
ਹੂੰ ਹੂੰ ਜਦ ਤੁਸੀਂ ਦੱਸਿਆ ਤੁਸੀਂ ਡਿਪਰੈਸ਼ਨ 'ਚ ਚਲ ਗਏ ਸੀ, ਤੁਸੀਂ ਆਪਣੇ ਆਪ ਤੋਂ ਖਿਝਣ ਲੱਗ ਗਏ, ਤੁਸੀਂ ਇਹ ਤੱਕ ਸੋਚ ਲਿਆ ਵੀ ਮੈਂ ਹੁਣ ਮਰ ਹੀ ਜਾਵਾਂ ਕੁਛ ਖਾ ਕੇ। ਫਿਰ ਜਦ ਦਵਾਈ ਤੋਂ ਆਰਾਮ ਮਿਲ ਗਿਆ, ਫਿਰ ਫਿਰ ਉਹ ਡਾਕਟਰ ਬਾਰੇ ਫਿਰ ਤੁਸੀਂ ਕਿੰਨੀ ਕੁ ਦੁਆਵਾਂ ਦਿੱਤੀਆਂ, dr sharda ਬਾਰੇ ਕੀ ਕੁਛ ਕਿਹਾ?
ਡਾਕਟਰ ਸਾਹਿਬ ਮੈਂ ਤਾਂ ਬਹੁਤ ਵਧੀਆ ਕਹਿੰਦੀ, dr sharda ਬਹੁਤ ਵਧੀਆ, ਜਿਨ੍ਹਾਂ ਨੇ ਮੇਰੀ ਜ਼ਿੰਦਗੀ 'ਚ ਵਧੀਆ ਆਰਾਮ ਦਾ। ਹੁਣ ਮੇਰੇ ਕੋਈ ਪ੍ਰੋਬਲਮ ਨਹੀਂ, ਹੁਣ ਤਾਂ ਮੈਨੂੰ ਦੋ ਤਿੰਨ ਸਾਲ ਹੋ ਗਏ ਛੱਡੀ ਨੂੰ ਦਵਾਈ ਨੂੰ, ਦੋ ਸਾਲ, ਹਾਂ ਹਾਂ ਦੋ ਸਾਲ ਹੋ ਗਏ ਜਮਾਂ ਕੋਈ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ, ਬਹੁਤ ਵਧੀਆ ਹੁੰਦਾ।
ਕਿਆ ਬਾਤ ਹੈ, ਕੋਈ ਪ੍ਰੋਬਲਮ ਨਹੀਂ ਆਈ। ਹੁਣ ਫਿਰ ਸੂਟ ਤੰਗ ਤੰਗ ਪਾਉਣੇ?
ਨਹੀਂ ਨਹੀਂ, ਹੁਣ ਤਾਂ ਠੀਕ ਹੋ ਗਿਆ, ਹੁਣ ਤਾਂ ਦੇਖੋ ਤੁਹਾਡੇ ਸਾਹਮਣੇ ਕੋਈ ਬਣਾ ਨਾ ਨਾ ਕੋਈ ਪ੍ਰੋਬਲਮ ਨਹੀਂ ਹੈ, ਵਧੀਆ ਹੁਣ ਤਾਂ।
ਹੁਣ ਤਾਂ ਨਹੀਂ ਖੁੱਲੇ ਸੂਟ ਸਵਾਉਣੇ ਪੈਂਦੇ? ਠੀਕ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ।
ਹਾਂ, ਪੂਰਾ ਠੀਕ ਆ ਹੁਣ ਤਾਂ ਪੂਰੀ। ਹਾਂ, ਮੈਂ ਤਾਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਠੀਕ ਕਰਤਾ, ਨਹੀਂ ਤਾਂ ਮੈਨੂੰ ਐਂ ਸੀ ਵੀ ਬਸ ਪਤਾ ਨਹੀਂ ਕੀ ਹੈ।
ਹੂੰ ਕਿਆ ਬਾਤ। ਹੂੰ
ਕਈ ਵਾਰ ਐਂ ਹੁੰਦਾ ਬਾਂਹ ਹੀ ਵੱਢ ਦਿਓ, ਉਹ ਬਹੁਤ ਜ਼ਿਆਦਾ ਖਾਜ ਹੁੰਦੀ ਸੀ ਨਾ।
ਹਾਂ ਬਿਲਕੁਲ, ਹਾਂ ਫਿਰ ਹੋ ਜਾਂਦਾ।
ਇੱਕ ਹੁਣ ਮੇਰੇ ਗੋਡੇ ਦੁਖਣ ਲੱਗ ਗਏ, ਕੀ ਸੀ ਤੇ ਮੈਂ ਕਿਹਾ ਆਹ ਕੀ ਨਵਾਂ ਹੀ ਪੰਗਾ ਪੈ ਗਿਆ, ਗੋਡਿਆਂ ਨਾਲੋਂ ਜ਼ਿਆਦਾ ਖਾਜ ਦੀ ਜ਼ਿਆਦਾ ਤੰਗੀ ਸੀ।
ਹੂੰ ਹੂੰ ਚਲੋ ਇਹ ਬਿਲਕੁਲ ਠੀਕ ਹੋ ਗਿਆ।
ਹਾਂ ਹਾਂ, ਮੁੜ ਕੇ ਠੀਕ ਹੈ। ਬਹੁਤ ਬਹੁਤ ਡਾਕਟਰ ਸਾਹਿਬ ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿਉਂਕਿ ਜਿਨ੍ਹਾਂ ਨੇ ਮੈਨੂੰ ਆਰਾਮ ਦਿੱਤਾ, ਮੇਰੇ ਵਾਸਤੇ ਤਾਂ ਰੱਬ ਹੀ ਨੇ ਜੀ ਉਹ।
ਕਿਆ ਬਾਤ, ਬਿਲਕੁਲ ਰੱਬ ਹੀ ਨੇ, ਰੱਬ ਨੇ।
ਹਾਂਜੀ।
ਬਿਲਕੁਲ। ਬਹੁਤ ਬਹੁਤ ਧੰਨਵਾਦ ਆਂਟੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।